ਮੈਂ ਹਰਪ੍ਰੀਤ ਸਿੰਘ ਸਿੰਧਬਾਦ, ਸਰਪ੍ਰਸਤ, ਪ੍ਰੈਸ ਫੀਲਡ ਜਰਨਲਿਸਟ Association registered Punjab. ਮੇਰੇ ਨਾਲ ਮੇਰੇ ਐਸੋਸੀਏਸ਼ਨ ਦੇ ਅਹੁਦੇਦਾਰ ਸਾਹਿਬਾਨ BS Sahil ਜੀ, ਪ੍ਰਿਤਪਾਲ ਸਿੰਘ ਜੀ, ਇੰਦਰਜੀਤ ਜੀ, ਜਸਬੀਰ ਸਿੰਘ ਲੱਡੂ ਜੀ। ਅਸੀਂ ਇੱਥੇ CP ਸਾਹਿਬ ਕੋਲ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਕੋਲ ਆਏ ਸੀ। ਬਹੁਤ ਵਧੀਆ ਲੱਗਾ ਮਿਲ ਕੇ। ਅਸੀਂ ਆਪਣੇ ਐਸੋਸੀਏਸ਼ਨ ਵੱਲੋਂ ਇੱਕ ਨਵੇਂ ਸਾਲ ਦੀ 2025 ਦੀ ਜਿਹੜੀ ਡਾਇਰੀ ਜਿਹੜੀ ਆ ਉਹ ਪ੍ਰਿੰਟ ਕਰਵਾਈ ਸੀ ਤੇ ਇਸ ਨੂੰ ਅਸੀਂ ਰਿਲੀਜ਼ ਕਰਨ ਵਾਸਤੇ ਇੱਕ ਯੋਗ ਅਫਸਰ ਨੂੰ ਜਿਹੜਾ ਵਾ ਉਹ ਚੁਣਿਆ ਵਾ। ਸੋ ਅੱਜ ਉਹਨਾਂ ਨੂੰ ਮਿਲ ਕੇ ਇੱਕ ਡਾਇਰੀ ਦੀ ਰਿਲੀਜ਼ਿੰਗ ਵੀ ਕੀਤੀ ਔਰ ਆਪਣੇ ਐਸੋਸੀਏਸ਼ਨ ਦੇ ਜੋ ਸਾਡੇ ਸਿਧਾਂਤ ਨੇ, ਉਹਦੇ ਬਾਰੇ ਵੀ ਜਿਹੜਾ ਵਾ ਉਹ ਖੁੱਲ੍ਹ ਕੇ ਜਿਹੜੀ ਆ ਉਹ ਜਾਣਕਾਰੀ ਕਮਿਸ਼ਨਰ ਸਾਹਿਬ ਨੂੰ ਦਿੱਤੀ ਆ ਔਰ ਉਹਨਾਂ ਵੱਲੋਂ ਵਿਸ਼ਵਾਸ ਦਵਾਇਆ ਗਿਆ ਕਿ ਤੁਹਾਡੇ ਵੱਲੋਂ, ਐਸੋਸੀਏਸ਼ਨ ਵੱਲੋਂ ਪੱਤਰਕਾਰੀ ਦੇ ਨਾਲ ਨਾਲ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਜੋ ਐਸੋਸੀਏਸ਼ਨ ਕੰਮ ਕਰਦੀ, ਉਹਦੀ ਸਰਾਹਨਾ ਕੀਤੀ ਔਰ ਉਹਨਾਂ ਨੇ ਆਪਣਾ ਹਰ ਤਰ੍ਹਾਂ ਦੇ ਯੋਗਦਾਨ ਦੇਣ ਦੀ ਜਿਹੜੀ ਆ ਉਹ ਗੱਲਬਾਤ ਵੀ ਸਾਡੇ ਨਾਲ। ਬੜੀ ਚਿੰਤਾ ਦਾ ਵਿਸ਼ਾ ਹੈ ਜੀ ਇਹ, ਇਕੱਲਾ ਅੰਮ੍ਰਿਤਸਰ ਸਾਹਿਬ ਦਾ ਨਹੀਂ, ਇਕੱਲਾ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਨਹੀਂ, ਪੂਰੇ ਦੁਨੀਆ ਦੀ ਇਹ ਤਰਾਸਦੀ ਬਣ ਚੁੱਕੀ ਆ ਕਿ ਲੋਕਤੰਤਰ ਦੇ ਚੌਥੇ ਸਤੰਭ ਪੱਤਰਕਾਰੀ, ਪੱਤਰਕਾਰਤਾ ਦੇ ਉੱਪਰ ਜੋ ਆਵਾਜ਼ ਨੂੰ ਨੱਪਣ ਵਾਸਤੇ ਕੁਝ ਸ਼ਰਾਰਤੀ ਜਾਂ ਕੁਝ ਗਲਤ ਅਨਸਰਾਂ ਵੱਲੋਂ ਜਿਹੜੀਆਂ ਆਵਾਜ਼ਾਂ ਦਬਾਉਣ ਵਾਸਤੇ ਬੜੇ ਕੋਝੇ ਹੱਥਕੰਡੇ ਅਪਣਾਏ ਜਾ ਰਹੇ, ਐਸੋਸੀਏਸ਼ਨ ਉਹਦੇ ਲਈ ਬੜੀ ਸੁਹਿਰਦਤਾ ਨਾਲ ਕੰਮ ਕਰਕੇ, ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਪੱਤਰਕਾਰਾਂ ਦੇ ਹੱਕਾਂ ਤੇ ਹਿੱਤਾਂ ਦੀ ਜਿਹੜੀ ਉਹ ਰਾਖੀ ਕਰਨ ਵਾਸਤੇ ਹਮੇਸ਼ਾ ਹੀ ਪਾਬੰਦ ਰਹਿੰਦੀ। ਮੈਂ ਜੀ ਸਾਰੇ ਪੱਤਰਕਾਰ ਵੀਰਾਂ ਨੂੰ ਜਥੇਬੰਦੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਇੱਕ ਮੰਚ ਤੇ ਇਕੱਤਰ ਹੋਣ। ਐਸੋਸੀਏਸ਼ਨ ਚਾਹੇ ਕੋਈ ਵੀ ਹੋਵੇ, ਜਿੰਨਾ ਚਿਰ ਕਿਸੇ ਚੀਜ਼ ਦੀ ਏਕਤਾ ਨਹੀਂ, ਓਨਾ ਚਿਰ ਅਸੀਂ ਆਪਣੀ ਸੰਘਰਸ਼ ਦੀ, ਜਿਹੜੀ ਪੱਤਰਕਾਰੀ ਦਾ ਨਾਂ ਹੀ ਸੰਘਰਸ਼ ਆ, ਅਸੀਂ ਓਨਾ ਚਿਰ ਸੰਘਰਸ਼ ਪੂਰਾ ਨਹੀਂ ਕਰ ਸਕਦੇ ਜਿੰਨਾ ਚਿਰ ਅਸੀਂ ਏਕੇ ਵਿੱਚ ਨਹੀਂ ਆ। ਸੋ ਮੇਰੀ ਸਾਰੇ ਪੱਤਰਕਾਰ ਸਾਥੀਆਂ ਨੂੰ ਇੱਕ ਹੀ ਬੇਨਤੀ ਆ ਕਿ ਜਿੱਥੇ ਵੀ ਰਹਿਣਾ ਇਕੱਤਰ ਰਹਿਣ। ਤੇ ਮੈਂ ਆਪਣੇ ਪ੍ਰੈਸ ਫੀਲਡ ਜਰਨਲਿਸਟ ਐਸੋਸੀਏਸ਼ਨ ਵੱਲੋਂ ਸੱਦਾ ਦਿੰਦਾ ਸਮੂਹ ਅਹੁਦੇਦਾਰ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਕਿ ਜਿਹੜਾ ਵੀ ਪੱਤਰਕਾਰ ਸਾਥੀ ਜੁੜਨਾ ਚਾਹੁੰਦਾ, ਉਹਦੇ ਵਾਸਤੇ welcome ਹੈ।